ਰਾਤ ਵੀਰ ਜੀ ਕੋਈ 10 ਵਜੇ ਲਾਈਟ ਆਈ ਹੈ, 10 ਵਜੇ ਰਾਤ ਦੇ ਪਹਿਲਾਂ ਆਟੋਮੈਟਿਕ ਦਾ ਪੜਾਕਾ ਪੈ ਗਿਆ।
ਮੱਚ ਗਿਆ।
ਕਦੋਂ ਉੱਠ ਕੇ ਦੇਖਿਆ ਬਾਈ, ਸਾਰੇ ਗ੍ਰਿਪ ਸਹੀ ਦੇਖਿਆ ਥੱਲੇ।
ਹਾਂ, ਉੱਥੇ।
ਵਧੀਆ ਕਰ ਜਾ ਰਹੀ ਹੈ। ਮੱਚੀ ਵਿੱਚੋਂ।
ਐਟੋਮੈਟਿਕ ਪਿਘਲ ਕੇ ਸਟਾਰਟਰ ਦੇ ਨਾਲ ਲੱਗ ਗਿਆ ਵੀਰ ਮੇਰੇ,
ਪੂਰਾ ਆਗ ਸੀ।
ਪਿਘਲ ਕੇ ਨਾਲ ਲੱਗ ਗਿਆ।
ਸਟਾਰਟਰ ਚ ਮੱਚਿਆ ਸਮਾਨ।
ਕੋਈ ਸਟਾਰਟਰ ਦੇਖਿਆ ਖੋਲ੍ਹ ਕੇ।
ਮੱਚ ਗਿਆ ਸਟਾਰਟਰ ਵੀ ਯਾਰ।
ਸਟਾਰਟਰ ਦਾ ਢੱਕਣ ਮਸਾਂ ਖੁੱਲ੍ਹਿਆ।
ਕੱਟੀ ਹੋਈ ਹੈ।
ਸਾਰਾ ਸਟਾਰਟਰ ਵਿੱਚੋਂ ਸਾਰਾ ਸੜ ਗਿਆ ਵੀਰ ਮੇਰੇ, ਦੇਖੋ।
ਇੱਥੋਂ ਵੀ ਮਾਰਦਾ ਬੈਟਰੀ ਉਹ ਯਾਰ, ਆਹ ਦੇਖੋ।
ਸਟਾਰਟਰ ਦੀਆਂ ਪੱਤਿਆਂ ਪੁੱਤਿਆਂ, ਤਾਰਾਂ ਤੂਰਾਂ ਵੀਰੇ ਸੜ ਕੇ ਸਾਰਾ ਸਵਾਹ ਹੋ ਗਿਆ।
ਮੱਚਿਆ। ਇਹ ਤਾਂ ਚੱਲਣਾ।
ਦਿਖਾਉਣਾ ਤੁਹਾਨੂੰ ਅੱਗੇ ਸੀਨ।
ਆ ਗਿਆ, ਛੋਟੀ ਵੀ ਮੱਚ ਗਈ।
ਮੈਂ ਵੀਰਾਂ ਨੂੰ ਕਹਿਣਾ, ਕਿਸਾਨ ਵੀਰਾਂ ਨੂੰ, ਕਦੋਂ ਲਾਈਟ ਦਾ ਵੀਰੇ ਖੇਤ ਗੇੜਾ ਮਾਰ ਲਿਆ ਕਰੋ।
ਮੱਚ ਗਈ।
ਸਾਰੇ ਕੋਠੇ ਨੂੰ ਅੱਗ ਲੱਗ ਜਾਣੀ ਸੀ, ਸਾਰਾ ਸਟਾਰਟਰ ਮੱਚ ਗਿਆ, ਆਟੋਮੈਟਿਕ ਮੱਚ ਗਿਆ।
ਇੱਥੇ ਤੱਕ ਕੱਟ ਕੇ ਫਿਰ ਦੁਬਾਰਾ
ਕੋ ਰਾਤ 10 ਵਜੇ ਲਾਈਟ ਆਈ ਹੈ, ਉਦੋਂ ਇਹ ਪੜਾਕਾ ਪਿਆ ਵੀਰ ਜੀ।
ਕਿਵੇਂ ਮੱਚ ਗਿਆ? ਹਾਂ ਯਾਰ।
ਬਾਕੀ ਨੂੰ ਮੋਟਰ ਚਲਾ ਕੇ ਦੇਖਾਂਗੇ, ਦਿਨੇ ਆਊ ਲਾਈਟ, ਸਟਾਰਟਰ ਨਵਾਂ ਫਿੱਟ ਕਰਕੇ। ਕੋਈ ਹੋਰ ਤਰ੍ਹਾਂ ਨੁਕਸਾਨ ਹੋਇਆ। ਹਜੇ ਜੀਰੀ ਲਾਉਣ ਦੀ ਤਿਆਰੀ ਕਰਦੇ ਸੀ ਬਾਈ ਮੇਰੇ ਉਹ।
ਹਲੋ, ਇੱਕ ਤਾਂ ਚੱਲਦੇ ਸਿੱਧੀ ਜਾ ਜਾ।
ਪਹਿਲੀ ਚੰਦ ਚੜ੍ਹ ਗਿਆ ਤਾਂ।
ਦੋ ਦਾ ਗ੍ਰਿਪ ਨਿਕਲਣਗੇ।
ਨਾ ਨਾ, ਹਲੋ ਹਲੋ।
ਕਦੋਂ ਲਾਈਟ ਆਉਂਦੀ ਆ ਵੀਰਾਂ ਕੇ ਖੇਤ ਦੇ ਸਿਰ ਤੇ ਨਾ ਰਿਹਾ ਕਰੋ।
ਚੱਲਦੀ ਸਿੱਧੀ ਆ ਚੱਲਦੀ ਹੈ, ਆ ਵੀ ਜੋਰ ਲੱਗਿਆ ਹੋਇਆ।
ਉਹ ਆ ਸਿੱਧੀ ਆ ਚੱਲਦੀ ਆ।
ਗ੍ਰਿਪ ਤਾਂ ਸਹੀ ਨੇ।
ਹਾਂ, ਇਹ
ਪੂਰਾ ਸਟਾਰਟਰ ਹੀ ਮੱਚ ਗਿਆ ਸਾਰਾ ਨਾਲ ਆਟੋਮੈਟਿਕ।
ਇਹ ਪਲਾਸ ਦੇਖੀ ਮੈਂ।